ਚਾਹੇ ਕਿਸੇ ਦਾ ਕਿਸੇ ਦੇ ਨਾਮ ਪੱਕਾ ਸੀਲ ਹੋਣਾ ਚਾਹੀਦਾ ਕਿਉਂਕਿ ਉਹ ਇਹਨਾਂ ਲੁੱਚਿਆਂ ਸਾਧਾਂ ਦਾ ਇੱਕ ਹੋਟਲ ਬਣਾਇਆ ਹੋਇਆ ਸੀ ਬਾਹਰ ਗੁਰੂ ਘਰ ਲਿਖਿਆ ਹੋਇਆ ਸੀ ਹੱਲੇ ਰੂਮ ਬਣੇ ਹੋਇਆ ਤੇ ਜਿਹੜੀਆਂ ਇਹਨਾਂ ਨੂੰ ਖਾਏ ਸੀ ਵੀ ਬਾਹਰ ਰੂਮ ਲੈਂਦੇ ਉਹਨੂੰ ਸ਼ਰਮ ਆਉਂਦੀ ਆ ਡੇਰੇ ਦੇ ਵਿੱਚ ਆ ਜਾ ਕਰੋ ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ ਫੇਰ ਜੋ ਮਰਜੀ ਖੇ ਖਾਈ ਜਾਣ ਕਿਸੇ ਨੂੰ ਕੋਈ ਪਰਵਾਹ ਨਹੀਂ ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਲਾ ਪੜਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਪਿੰਡ ਅਖਾੜੀ ਦੇ ਨਹਿਰ ਵਾਲੇ ਪੁਲ ਉੱਪਰ ਜੋ ਗੁਰੂਕਰ ਚਰਨ ਘਾਟ ਬਣਿਆ ਸੀ ਉੱਥੇ ਰਹਿੰਦੇ ਬਾਬਾ ਬਲਜਿੰਦਰ ਸਿੰਘ ਉੱਪਰ ਜੋ ਪਿਛਲੇ ਦਿਨੀ ਭਾਈ ਅਮਰਤਪਾਲ ਸਿੰਘ ਮਹਿਰੋ ਵੱਲੋਂ ਕਾਰਵਾਈ ਕੀਤੀ ਗਈ ਸੀ ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਭਾਈ ਅਮਰਤਪਾਲ ਸਿੰਘ ਮਹਿਰੋ ਨੇ ਜਗਰਾਉਂ ਵਿਖੇ ਵੱਡਾ ਇਕੱਠ ਰੱਖਿਆ ਸੀ ਤੇ ਭਾਈ ਅਮਰਤਪਾਲ ਸਿੰਘ ਮਹਿਰੋ ਨੇ ਦੋਸਤੋ ਉਸ ਇਕੱਠ ਦੇ ਵਿੱਚ ਕੀ ਆਪਣੇ ਵਿਚਾਰ ਰੱਖੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਹਮੇਸ਼ਾ ਮਹਿਰੋ ਆਪਣਾ ਬਣਦਾ ਰੋਲ ਅਦਾ ਕਰਦਾ ਇੱਕ ਸਿੱਖ ਦਾ ਫਰਜ਼ ਹੈ ਗੁਰੂ ਨੇ ਕੌਮ ਇਸ ਕਰਕੇ ਸਾਜੀ ਹੈ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਗਊ ਗਰੀਬ ਦੀ ਰਾਖੀ ਲਈ ਖੜਨਾ ਤੋਂ ਪਿਛਲੇ ਦਿਨਾਂ ਵਿੱਚ ਗੁਰਦੁਆਰਾ ਚਰਨ ਘਾਟ ਜਿਹੜਾ ਕਿ ਨਾਂ ਉਹਨੇ ਨਾਨਕਸਰ ਰੱਖਿਆ ਸੀ ਪਰ ਮੈਂ ਕਿਉਂਕਿ ਨਾਨਕਸਰ ਨਾਲ ਸੰਬੰਧਤ ਆ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨਾਨਕਸਰ ਦੇ ਨਾਲ ਕੋਈ ਬੜਾ ਉਹਦਾ ਨਾਤਾ ਹੋਏਗਾ ਚਲੋ ਇਹ ਕੋਈ ਬਹਿਸ ਦਾ ਵਿਸ਼ਾ ਨਹੀਂ ਉਹਨੇ ਜੋ ਕੁਝ ਉੱਥੇ ਵਾਪਰਿਆ ਉਹ ਸਾਰਿਆਂ ਦੇ ਜਿੰਨੇ ਵੀ ਕੋਈ ਨਾਨਕ ਨਾਮਲੇਵਾ ਸੰਗਤਾਂ ਜਾਂ ਸਮਾਜ ਦੇ ਨਾਲ ਜੁੜੇ ਲੋਕ ਆ ਉਹ ਸਾਰਿਆਂ ਨੇ ਬਹੁਤ ਜਿਆਦਾ ਦੁੱਖ ਮਨਾਇਆ। ਤੋਂ ਜਿਹੜਾ ਕਦਮ ਅਮਰਪਾਲ ਸਿੰਘ ਮਹਿਰੋਂ ਨੇ ਆਪਣੇ ਸਾਥੀਆਂ ਨਾਲ ਚੁੱਕਿਆ ਅਸੀਂ ਉਸ ਦੇ ਪਹਿਲਾਂ ਵੀ ਟੜਕੇ ਹਮਾਇਤ ਸੀ। ਉਸ ਬੰਦੇ ਦੇ ਨਾਲ ਕਿਤੇ ਵੀ ਉਹਦੀ ਹਮਾਇਤ ਨਹੀਂ ਕੀਤੀ, ਨਾ ਉਹਦੀ ਹਮਾਇਤ ਕਰਾਂਗੇ। ਜੋ ਕੁਛ মিডিਆ ਦੇ ਵਿੱਚ ਆ ਗਿਆ, ਜੋ ਕੁਛ ਕਾਨੂੰਨ ਨੇ ਉਹਦੇ ਖਿਲਾਫ ਪਰਚਾ ਕਰਤਾ। ਉਸ ਤੋਂ ਬਾਅਦ ਸ਼ਰਾਰਤ ਕੀਤੀ ਜਾ ਰਹੀ ਆ। ਕੀ ਮੈਰੋਂ ਦੇ ਖਿਲਾਫ ਅਮਰਪਾਲ ਸਿੰਘ ਦੇ ਤੇ ਹੋਰਾਂ ਦੇ ਖਿਲਾਫ ਪਰਚਾ ਕੀਤਾ ਜਾ ਰਿਹਾ ਜਿਹੜਾ ਕਿ ਮਾੜੀ ਗੱਲ ਹੈ ਅਸੀਂ ਉਸ ਗੱਲ ਦੇ ਡਰ ਕੇ ਖਿਲਾਫ ਅੱਜ ਬਾਕੀ ਵੀ ਬਹੁਤ ਸਾਰੀਆਂ ਸੰਸਥਾਵਾਂ ਵਾ ਤੁਹਾਡੀ ਸੰਸਥਾ ਸ਼ਰੋਮੀ ਗੁਰਦੁਆਰਾ ਪ੍ਰੋਧਕ ਕਮੇਟੀ ਨਾ ਕਿਸੇ ਦਾ ਡਰ ਹੈ ਨਾ ਕਿਸੇ ਦਾ ਭੈਅ ਹੈ ਡਰ ਕੇ ਖੜੇ ਆ ਤੇ ਡਰ ਕੇ ਖੜਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕੰਮ ਕਰਨ ਵਾਲੇ ਦੇ ਨਾਲ ਨਾ ਖੜਨਾ ਤੇ ਨਾ ਕਿਸੇ ਨੇ ਨਾ ਕਿਸੇ ਨੇ ਖੜਨਾ ਤੁਸੀਂ ਮੈਂ ਤਾਂ ਕਰਕੇ ਗੱਲ ਕਰਦਾ ਕਿ ਜਗਰਾਉਂ ਦੇ ਇਲਾਕੇ ਦੀ ਘਟਨਾ ਸੀ ਤੁਸੀਂ ਬਹੁਤ ਦੂਰ ਥਾਡੇ ਤੋਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਤਹਿ ਦਿਲ ਤੋਂ ਧੰਵਾਦ ਹੈ ਸਤਿਕਾਰ ਹੈ ਤੋਂ ਆਪਾਂ ਅੱਗੇ ਵੀ ਐਸੀ ਤਰ੍ਹਾਂ ਇੱਕ ਨਿਸ਼ਾਸ਼ਣ ਬਣਾ ਕੇ ਆਪਾਂ ਇਹ ਸਾਰੇ ਕਾਰਵਾਈ ਕਰਨੀ ਆ ਕਿਉਂਕਿ ਪਹਿਲਾ ਪ੍ਰੋਗਰਾਮ ਸੀਗਾ ਕਿ ਐਸਐਸਪੀ ਦੇ ਦਫਤਰ ਦੇ ਅੰਦਰ ਜਾਇਆ ਜਾਵੇ ਪਰ ਐਸਐਸਪੀ ਨੇ ਜੋ ਮੈਨੂੰ ਜਾਣਕਾਰੀ ਮਿਲੀ ਆ ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਨਮਾਇਦਾ ਤੁਹਾਡੇ ਕੋਲ ਚਲ ਕੇ ਆ ਰਿਹਾ ਸੋ ਅੱਜ ਜਿਹੜੀਆਂ ਸੰਸਥਾਵਾਂ ਦੀ ਜਿਵੇਂ ਸ਼ਰੋਮੀ ਕਮੇਟੀ ਵੱਲੋਂ ਹੋਰ ਗੁਰਦੁਆਰਾ ਕਮੇਟੀਆਂ ਵੱਲੋਂ ਅਸੀਂ ਇੱਕ ਲੈਟਰ ਪੈਡ ਤੇ ਮੰਗ ਪੱਤਰ ਮੰਗ ਪੱਤਰ ਨਾ ਕਹ ਲਓ ਵੀ ਇੱਕ ਜਾਣਕਾਰੀ ਪੱਤਰ ਦੇ ਰਹੇ ਆ ਵੀ ਤਾਂ ਕਿ ਜਿਹੜੀ ਉਹਦੇ ਖਿਲਾਫ ਕਾਰਵਾਈ ਆ ਰਹੀ ਆ ਜਿਹੜੇ ਉਹਦੇ ਖਿਲਾਫ ਸਬੂਤ ਮਹਿਰੋ ਸਾਹਿਬ ਦੇ ਰਹੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਹੜੀ ਪੁਲਿਸ ਆ ਉਹ ਕਈ ਵਾਰੀ ਕਹਿੰਦੀ ਆ ਜੀ ਇਹ ਸਬੂਤ ਤੋਂ ਹੋਰ ਸਬੂਤ ਦਿਓ ਸਬੂਤ ਸਬਾਤ ਜਿਹੜੇ ਆ ਤੁਹਾਨੂੰ ਦੇਤੇ ਆ ਉਹੀ ਸਬੂਤ ਬਹੁਤ ਵੱਡੇ ਆ ਉਹ ਕਿਰਪਾ ਕਰਕੇ ਅਸੀਂ ਆ ਸਾਰਾ ਜਿਹੜਾ ਪੰਤਗਾ ਇਕੱਠਾ ਹੈ ਇਹ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਜਿਹੜੀ ਪੁਲਿਸ ਆ ਉਹ ਉਸ ਦੇ ਖਿਲਾਫ ਡਟ ਕੇ ਕਾਰਵਾਈ ਕਰੇ ਤਾਂ ਕਿ ਗੁਰਦੁਆਰੇ ਨੂੰ ਤੇ ਧਰਮ ਦੀ ਆੜ ਦੇ ਅੰਦਰ ਜੋ ਔਰਤ ਦਾ ਸ਼ੋਸ਼ਣ ਕੀਤਾ ਗਿਆ ਉਹ ਬਹੁਤ ਮਾੜਾ ਜਿਹੜਾ ਕਿ ਨਾ ਬਰਦਾਸ਼ਤ ਕਰੇ। ਤੋਂ ਇਸ ਕਰਕੇ ਆਪਾਂ ਸਾਰਿਆਂ ਨੇ ਜਿਹੜਾ ਪੁੜਾ ਆਪਣਾ ਉਹ ਪੁੜ ਦੇ ਥੱਲੇ ਆਪਾਂ ਸਾਰਿਆਂ ਨੇ ਬੋਝਣਾ ਆਪਾਂ ਇਹ ਵੀ ਫਿਕਰ ਨਹੀਂ ਫਿਕਰ ਕਰਨਾ ਕਿ ਟ੍ਰੈਫਿਕ ਵੀ ਫालतू ਦਾ ਜਾਮ ਨਾ ਹੋਵੇ ਤੇ ਆਪਾਂ ਆਪਣੀ ਕਾਰਵਾਈ ਵੀ ਕਰੀਏ। ਇਹਨੀਆਂ ਬੇਨਤੀਆਂ ਕਰਦਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਵਾਹਿਗੁਰੂ ਜੀ ਹੋਵੇ। ਵਾਹਿਗੁਰੂ ਜੀ ਹੋਵੇ। ਤੇਰੀ ਬੰਦਾ ਬੋਖ ਲਿਆ ਗਰਮੀ ਬਹੁਤ ਪਾਣੀ ਕਿਤੇ ਰਣਜਾਲਾ ਨਹੀਂ ਆਇਆ ਹੋਏ। ਖੜ ਜਾਓ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਨਾਮੇ ਜਿਹੜੀ ਇਹ ਘਟਨਾ ਵਾ ਉਹ ਮਾੜਾ ਜਿੱਥੇ ਲਗੜਿਆ ਠੀਕ ਹੈ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਆਪਾਂ ਛੇਤੀ ਦੱਸ ਦਿਆਂਗੇ ਸਾਡੇ ਕੋਲੇ ਇੱਕ ਭੈਣ ਆਉਂਦੀ ਆ ਘਰੇ ਮੇਰੀ ਗੈਰਾਜਰੀ ਚ ਉਹ ਸਾਡੇ ਕੋਲੇ ਪਹਿਲਾਂ 15 ਦਿਨ ਤੋਂ ਸਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਪਰ ਸਾਡੇ ਨਾਲ ਹੋ ਨਹੀਂ ਰਿਹਾ ਸੀ ਉਹਨਾਂ ਦਾ ਉਹ ਘਰੇ ਆ ਕੇ ਸਾਨੂੰ ਪਰਿਵਾਰ ਨੂੰ ਕੁਝ ਦੱਸਦੀ ਅਸੀਂ ਜਦੋਂ ਪਰਿਵਾਰ ਨੇ ਦੱਸਿਆ ਵੀ ਇੱਕ ਅਬਰਤਧਾਰੀ ਕੋਈ ਸਿੰਘ ਆ ਵੀ ਉਹ ਕਿਸੇ ਜਥੇਬੰਦੀ ਜਾਂ ਸੰਸਥਾ ਦਾ ਜਾਂ ਕਿਸੇ ਗੁਰੂ ਘਰ ਦਾ ਮੁੰਡੀ ਆ ਉਹਨੇ ਆ ਕੰਮ ਕੀਤਾ ਦੇਖੋ মিডিਆ 'ਚ ਕੁਝ ਗੱਲਾਂ ਚੱਲਦੀਆਂ ਵੀ ਬੀਬੀ ਵੀ ਬਰੋਬਰ ਦੀ ਕਸੂਰਵਾਰ ਬਿਲਕੁਲ ਜੀ ਇਹਦੇ 'ਚ ਦੋ ਗੱਲਾਂ ਆਉਂਦੀਆਂ ਪਹਿਲੀ ਗੱਲ ਇਹ ਆ ਵੀ ਬੀਬੀ ਨੇ ਮੰਨ ਲਿਆ ਸੀ ਵੀ ਉਹਨੇ ਇਹਨੂੰ ਪਰਿਵਾਰ 'ਚ ਮਿਲ ਕੇ ਕਹਿਤਾ ਸੀ ਵੀ ਮੈਂ ਤੇਰਾ ਪਤੀ ਆ ਤੇਰੇ ਨਾਲ ਆਨੰਦ ਕਾਰਜ ਕਰਾਉਂਗਾ ਤੇ ਉਹ ਫਿਰ ਉਹਦੇ ਨਾਲ ਉਹਨੇ ਉਸੇ ਤਰ੍ਹਾਂ ਹੀ ਚੱਲਣਾ ਸੀ ਦੂਜੀ ਗੱਲ ਜੇ ਬੀਬੀ ਤੇ ਵੀ ਆਪਾਂ ਪਰਚਾ ਕਰਵਾਉਂਦੇ 295 ਇਹਦਾ ਦੋਨਾਂ ਤੇ ਹੁੰਦਾ ਸੀ ਤੇ ਦੋਵੇਂ ਛੇਤੀ ਬਾਹਰ ਆਉਦੇ ਸੀ ਪਰ ਬੀਬੀ ਦੇ ਨਾਲ ਧੱਕਾ ਹੋਇਆ ਉਹਦੇ ਤੇ ਰੇਪ ਦਾ ਪਰਚਾ ਕਰਾਇਆ ਤੇ ਹੁਣ ਬਾਬੇ ਦਾ ਪੱਕਾ ਕੰਮ ਹੋ ਗਿਆ ਵੀ ਉਹ ਘੱਟੋ ਘੱਟ 15-20 ਸਾਲ ਜਿਹੜਾ ਹੈਗੇ ਉਹਦੇ ਵਿੱਚ ਸਜ਼ਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਡੇ ਬੋਲੇ ਸਰਪ ਇੰਨੀ ਕਿ ਜਾਣਕਾਰੀ ਸੀ ਉਦੋਂ ਬਾਅਦ ਜਦੋਂ ਅਸੀਂ ਇਸ ਕੇਸ ਦੇ ਵਿੱਚ ਪੈਗੇ ਬਾਬੇ ਦੇ ਫੋਨ ਫਾੜ ਲਏ ਅਸੀਂ ਬਾਬੇ ਦੇ ਹੋਰ ਪ੍ਰੂਫ ਇਕੱਠੇ ਕੀਤੇ ਉਦੋਂ ਹਜੇ ਤੱਕ ਇਸ ਮਾਮਲੇ ਦਾ ਪਛਤਾਵਾ ਵੀ ਅਸੀਂ ਬਾਬਾ ਗੱਡੀ ਕਿਉਂ ਨਹੀਂ ਛਾੜ ਦਿੱਤਾ ਸਾਤੋਂ ਗਲਤੀ ਹੋ ਗਈ ਇਹ ਜਦੋਂ ਸਾਡੇ ਹੱਥ 'ਚ ਸੀ ਕਿਉਂਕਿ ਹੁਣ ਜੋ ਸਾਨੂੰ ਪਤਾ ਲੱਗਿਆ ਅਸੀਂ ਕੁੜੀਆਂ ਦੇ ਉਹਨਾਂ ਭੈਣਾਂ ਦੇ ਪਰਿਵਾਰਾਂ ਦੇ ਨਾਂ ਐਡਰੈਸ ਨਹੀਂ ਦੱਸਾਂਗੇ ਤੁਹਾਨੂੰ ਮੋਟਾ-ਮੋਟਾ ਦੱਸ ਦਿੰਨੇ ਆ ਇੱਕ ਭੈਣ ਆ ਕੋਈ ਉਹਦੇ ਆਨੰਦ ਕਾਰਜ ਕਿਤੇ ਹੁਣ ਹੋਰ ਹੋ ਗਏ ਆ ਉਹਨੂੰ ਉਹਨਾਂ ਨੇ ੱੱੱਕੇ ਨਾਲ ਦੋ ਰਾਤਾ ਬਾਬੇ ਨੇ ਉਸ ਘੋਰੇ ਦੇ ਵਿੱਚ ਰੱਖਿਆ ਸੀ ਤੇ ਨਾਲ ਇੱਕ ਹੋਰ ਸਾਧ ਸੀ ਉਹਦੀ ਡਿਟੇਲ ਵੀ ਸਾਡੇ ਕੋਲੇ ਹੈ ਅਸੀਂ ਮੀਡੀਆ 'ਚ ਜਾਗਰ ਨਹੀਂ ਕਰਾਂਗੇ ਕਿਉਂਕਿ ਉਹਨੂੰ ਅਸੀਂ ਆਪ ਸਜ਼ਾ ਦੇਣਾ ਚਾਹੁੰਦੇ ਆਂ ਦੂਜੀ ਗੱਲ ਇੱਕ ਮਕਤੀ ਹੋਰ ਉਹਨੂੰ ਇਹਨਾਂ ਦੋ ਸਾਧਾਂ ਨੇ ਇੱਕ ਇਹਨੇ ਚਰਨ ਘਾਟ ਵਾਲੇ ਨੇ ਤੇ ਇੱਕ ਤੇ ਦੇ ਨਾਲ ਹੋਰ ਬਾਬਾ ਸੀਗਾ ਉਹਨਾਂ ਨੇ ਇੱਕ ਰਾਤ ਰੱਖਿਆ ਦੋਵਾਂ ਸਾਧਾਂ ਨੇ ਉਸੇ ਘੋਰੇ ਦੇ ਵਿੱਚ ਜਿੱਥੇ ਮਹਾਰਾਜ ਦੇ ਸਰੂਪ ਵੀ ਨੇ ਪੋਸਟੀਆਂ ਵੀ ਪਈਆਂ ਨੇ ਇੱਕ ਜਿਹੜੀ ਵੀਡੀਓ ਜਾ ਕੇ ਕੀਤੀ ਆ ਅਸੀਂ ਦੋ ਵੀਡੀਓ ਕੀਤੀਆਂ ਪੰਜ ਆ ਤਿੰਨ ਨਹੀਂ ਕੀਤੀਆਂ ਕਿਉਂਕਿ ਸਮਾਜ ਨੂੰ ਦਿਖਾਉਣ ਵਾਲੀਆਂ ਨਹੀਂ ਆਪ ਸਮਝਾ ਗਦੇ ਆ ਜਿਹੜੀ ਉਹ ਕੁੜੀ ਆ ਉਹ ਕੁੜੀ ਜਗਰਾਓ ਦੀ ਆ ਉਹ ਉਹਨਾਂ ਦੇ ਸੇਵਾਦਾਰ ਜਿਹੜਾ ਉਹਦੀ ਸੇਵਾ ਕਰਦਾ ਬਾਬੇ ਬਲਜਿੰਦਰ ਸਿੰਘ ਦੀ ਉਹਦੀ ਸਕੀ ਭੈਣ ਆ ਸੇਵਾਦਾਰ ਦੀ ਅਸੀਂ ਤਿੰਨ ਸਨੇਹੇ ਭੇਜੇ ਪਰਿਵਾਰ ਤੱਕ ਵੀ ਤੁਹਾਡੀਆਂ ਵੀਡੀਓ ਸਾਡੇ ਹੱਥ ਲੱਗੀਆਂ ਤੁਸੀਂ ਆਏ ਨਾ ਕਿਉਂ ਸਾਡੀ ਇਹਨਾਂ ਨੇ ਇੱਜਤ ਰੋਲ ਸੀ ਇਹ ਤੁਹਾਨੂੰ ਬਲੈਕਮੇਲ ਕੀਤਾ ਗਿਆ ਜਾਂ ਤੁਹਾਡੇ ਨਾਲ ਧੱਕਾ ਹੋਇਆ ਤੁਸੀਂ ਸਾਡੇ ਕੋਲੇ ਆਓ ਅਸੀਂ ਤੁਹਾਨੂੰ ਰਾਬਣਾ ਮਲਾਉਂਦੇ ਆ ਆਪਾਂ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਹੋਰ ਪਾਉਂਨੇ ਆ ਪਰ ਉਹਨਾਂ ਨੇ ਸਹਿਮਤੀ ਦਿੱਤਾ ਹੀ ਪਰਿਵਾਰ ਨੇ ਉਹ ਕਹਿੰਦਾ ਸਾਡੀ ਕੁੜੀ ਜਾਂਦੀ ਸੀ ਉਹਦਾ ਭਰਾ ਕਹਿੰਦਾ ਵੀ ਮਰਜ਼ੀ ਨਾਲ ਜਾਂਦੀ ਸੀ ਫਿਰ ਜੇ ਮਰਜ਼ੀ ਨਾਲ ਜਾਂਦੀ ਸੀ ਤੇ ਬਰਾਬਰ ਦੀ ਹੱਕਦਾਰਾ ਕੁੜੀ ਤੇ ਵੀ 295 A ਦਾ ਪਰਚਾ ਹੋਣਾ ਚਾਹੀਦਾ ਮਹਾਰਾਜ ਦੀ ਹਜ਼ੂਰੀ ਚ ਗਾਤੋ ਏਰੀਆਂ ਦੇ ਵਿੱਚ ਬੈਠੇ ਜਿਹੜੇ ਇਹੋ ਜਿਹੇ ਲੱੱਚੇ ਲੁੰਡੇ ਲੁੱੱਚੇ ਲੰਡੇ ਸਾਰਾ ਉਹਨਾਂ ਨੂੰ ਕੰਨ ਹੋ ਜਾਣਗੇ ਤੇ ਬੀਬੀਆਂ ਉਹਨਾਂ ਕੋਲੇ ਜਾਂਦਾਂ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਕਿ ਜੇ ਅਸੀਂ ਵੀ ਜਾਵਾਂਗੇ ਤੇ ਸਾਨੂੰ ਵੀ 3 ਸਾਲ ਜੇਲ੍ਹ ਕੱਟਣੀ ਪਊਗੀ ਇਸ ਕੇਸ ਦੇ ਵਿੱਚ ਆਪਣੀ ਕੋਈ ਬਹੁਤੀ ਵੱਡੀ ਮੰਗ ਨਹੀਂ ਮੰਗਾ ਤਾਂ ਮੰਗਦਿਆਂ ਦੀਆਂ ਹੁੰਦੀਆਂ ਆਪਣੇ ਤਾਂ ਬਰੋਪਰ ਦੇ ਹੱਕਦਾਰ ਆ ਆਪਾਂ ਇਸ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਕਹਿਣਾ ਬਾਬੇ ਦੇ ਤੇ ਜਿਹੜੀ ਵੀਡੀਓ ਜਾਰੀ ਕੀਤੀ ਆ ਉਹ ਦੋਨਾਂ ਦੇ ਬਾਬੇ ਦੇ ਤੇ ਨਾਲ ਜਿਹੜੀ ਕੁੜੀ ਆ ਪੁਲਿਸ ਨੂੰ ਪਤਾ ਉਹ ਕਿਹੜੀ ਆ ਸੀ ਸਾਰਾ ਉਹਨਾਂ ਨੂੰ ਡਾਟਾ ਦਿੱਤਾ ਹੋਇਆ ਉਹਨਾਂ ਤੇ 295 ਇਹਦੀ ਧਾਰਾ ਲਾਈ ਜਾਵੇ ਵੀ ਸਿੱਖਾ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ ਮਹਾਰਾਜ ਦੀ ਹਜੂਰੀ ਦੇ ਵਿੱਚ ਇਹਨਾਂ ਨੇ ਇੱਕ ਕਾਰਮ ਕੀਤੇ ਆ ਕਈ ਵਾਰੀ ਕਿਉਂਕਿ ਪੰਜ ਪ੍ਰੂਫ ਤਾਂ ਅਸੀਂ ਦੇਤੇ ਤੇ ਉਸ ਕੁੜੀ ਦੀ ਛੇਤੀ ਗ੍ਰਿਫਤਾਰੀ ਕੀਤੀ ਜਾਵੇ ਤੇ ਬਾਬੇ ਨੂੰ ਰਿਮਾਂਡ ਤੇ ਲਿਆ ਕੇ ਦੁਬਾਰਾ ਉਹਦੀ ਪੁੱਛਗਿੱਛ ਕੀਤੀ ਜਾਵੇ ਤੇ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ ਕਿ ਜਦੋਂ ਬਾਬੇ ਨੇ ਬਲਾਤਕਾਰ ਕਰਨ ਦੇ ਸਬੰਧ ਵਿੱਚ ਪ੍ਰੂਫ ਦਿੱਤੇ ਸੀ ਫਿਰ 24 ਘੰਟਿਆਂ ਦੇ ਵਿੱਚ ਉਹਨੂੰ ਕਿਉਂ ਜੇਲ੍ਹ ਭੇਜ ਦਿੱਤਾ ਉਹ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ ਦੂਜੀ ਗੱਲ ਬਾਬੇ ਨੇ ਇਲਜ਼ਾਮ ਲਾਇਆ ਸੀ ਅਸੀਂ ਉਥੋਂ ਮਾਇਆ ਚੱਕੀ ਆ ਜਾਂ ਸੋਨਾ ਚੱਕਿਆ ਵਾ ਸਾਡੇ ਸਿੰਘ ਕੋਲੇ ਰਮਣੇ ਦਈ ਮੜਾ ਪੇਪਰ ਕੋਈ ਵੀ ਦੇ ਦੇ ਕੱਢ ਕੇ ਕੱਢ ਕੇ ਆਹ ਡਿਟੇਲ ਆ ਬਾਬੇ ਦੇ ਸਮਾਨ ਦੀ ਫੋਟੋ ਕਰਾ ਦਿਓ ਜੀ ਤੇ ਸਾਡੇ ਕੋਲੇ ਸਿੰਘ ਵੀ ਆ ਉਹ ਜਿਹਨੇ ਲੋਨ ਦਿੱਤਾ ਹੋਇਆ ਇਸ ਸੋਨੇ ਤੇ ਬਾਬੇ ਨੂੰ ਤੇ 7 ਲੱਖ 40 ਹਜ਼ਾਰ ਦਾ ਲੋਨ ਆ ਉਹ ਸੋਨੇ ਤੇ ਜੇ ਜੇ 740000 ਲਈ ਬਾਬਾ ਆਪ ਦਾ ਸੋਨਾ ਉੱਥੇ ਗਹਿਣੇ ਰੱਖ ਸਕਦਾ ਤੇ ਫਿਰ ਅਸੀਂ 15 ਲੱਖ ਰੁਪਏ ਉਥੋਂ ਕਿਹੜੇ ਵਿਕਚ ਚੱਕ ਲਿਆ ਤੇ ਜੇ ਅਸੀਂ ਬਾਬੇ ਦਾ ਆ ਸਮਾਨ ਲਾਇਆ ਤੇ ਫਿਰ ਬੈਂਕ ਚ ਜਿਹੜਾ ਪਿਆ ਉਹ ਕਿਹੜਾ ਵਾ ਇਹ ਸਰਾ ਸਰ ਗਲਤ ਗੱਲਾਂ ਨੇ ਜੋ ਗੱਲ ਹਥਿਆਰਾਂ ਦੀ ਕਰਦੇ ਆ ਵੀ ਅਮਰਤਪਾਲ ਸਿੰਘ ਕੋਲੇ ਹਥਿਆਰ ਸੀ ਦੇਖੋ ਹਥਿਆਰ ਮਰਦਾ ਕੋਲੇ ਹੁੰਦੇ ਆ ਖੁਸਰਿਆਂ ਕੋਲੇ ਨਹੀਂ ਹੁੰਦੇ ਇਸ ਕਰਕੇ ਬਾਬੇ ਬਣੇ 11 ਹਾਰਾ ਜੋ ਜੰਮੀਆ ਇਹਨਾਂ ਨੇ 11 ਜੀ ਮਰਨਾ ਸਾਨੂੰ ਪ੍ਰਵਾਹ ਕੋਈ ਨਹੀਂ ਜੇ ਪਾਪਾ ਮਰਦ ਹੁੰਦਾ ਉਹਦੇ ਕੋਲੇ ਹਥਿਆਰ ਹੁੰਦੇ 2019 ਦੇ ਵਿੱਚ ਬਾਬੇ ਤੋਂ RTX ਫੜਿਆ ਗਿਆ ਸੀ ਉਹਨੇ ਆਪਦਾ ਚੇਲਾ ਆਪਦੀ ਥਾਂ ਤੇ ਜੇਲ੍ਹ ਦੇ ਵਿੱਚ ਭੇਜਿਆ ਠੀਕਾ ਇਹਦੇ ਕੋਲੇ ਬਥੇਰਾ ਕੁਛ ਸੀ ਸਾਡਾ ਜਾਣਾ ਬੰਦਾ ਸੀ ਅਸੀਂ ਇਸ ਵਿਸ਼ਵ ਦੇ ਨੰਗ ਸਿੰਘ ਰਾਜੇ ਆ ਇਹ ਜੇ ਬਾਬੇ ਨੇ ਕਿਹਾ ਵੀ ਇਹ 10 ਟੋਲੇ ਸੋਨਾ ਲੈ ਕੇ ਗਏ ਆ ਤੇ 15 ਲੱਖ ਰੁਪਇਆ ਚੱਕਿਆ ਸਿੰਘਾ ਨੇ ਤਾਂ ਜਕਰਗੇ ਖਾਣ ਅਰਗੇ ਨਹੀਂ ਛੱਡੇ ਇਹ ਤਾਂ ਸਾਧ ਹੈ ਹੀ ਕੀ ਸੀ ਹੋਏ ਸੋਹਿਆ ਸ੍ਰੀ ਆਕਾ ਇਹ ਨੰਗਾ ਸਿੰਘਾ ਲਈ ਛੇਰ ਪੰਜੇ ਕਰਨੇ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਸਾਡੇ ਇਹ ਲੁੱਟਾ ਖੂਹਾਂ ਦੇ ਮਸਲੇ ਦੇ ਵਿੱਚ ਨਹੀਂ ਆਉਂਦੇ ਇਹ ਤਾਂ ਜੇ ਆਪਾਂ ਹਰ ਮਸਲੇ ਦੇ ਵਿੱਚ ਇਦਾਂ ਹੀ ਇਕੱਠੇ ਹੋ ਜਾਈਏ ਤੇ ਮੈਨੂੰ ਲੱਗਦਾ ਵੀ ਆਪਾਂ ਸਾਰੇ ਕਾਸੇ ਤੋਂ ਛੇਤੀ ਛਟਕਾਰਾ ਪਾ ਲਾਂਗੇ ਤੇ ਆਪਾਂ ਹੁਣ ਜਾਣਾ ਉੱਥੇ ਪਹਿਲਾਂ ਤਾਂ ਐਸਐਸਪੀ ਸਾਹਿਬ ਕੋਲੇ ਆਪ ਜਾਣਾ ਸੀ ਪਰ ਉਹਨਾਂ ਦਾ ਸਰੇਹਾ ਆ ਵੀ ਅਸੀਂ ਬੰਦਾ ਭੇਜਾਂਗੇ ਤੁਹਾਡੇ ਕੋਲੇ ਜੇ ਅੱਜ ਉਹ ਇਹ ਸਾਨੂੰ ਪ੍ਰੂਫ ਕਰ ਦੇ ਵੀ ਅਸੀਂ ਦੋਵਾਂ ਤੇ ਪਰਚਾ ਕਰਾਂਗੇ ਕੁੜੀ ਤੇ ਵੀ ਤੇ ਬਾਬੇ ਤੇ ਵੀ ਤੇ ਆਪਾਂ ਚਲੇ ਜਾਵਾਂਗੇ ਆਪਣੀ ਕੋਈ ਏਦੂ ਬਾਅਦ ਕੋਈ ਹੋਰ ਸਲਾਹ ਨਹੀਂ ਹੈਗੀ ਬਾਬੇ ਦੇ ਪਰਚੇ ਹੋਏ ਹੋਇਆ ਦੂਜੀ ਗੱਲ ਚਰਨ ਘਾਟ ਵਾਲਾ ਜਿਹੜਾ ਡੇਰਾ ਵਾ ਉਹ ਚਾਹੇ ਕਿਸੇ ਦਾ ਕਿਸੇ ਦੇ ਨਾ ਉਹ ਪੱਕਾ ਸੀਲ ਹੋਣਾ ਚਾਹੀਦਾ ਕਿਉਂਕਿ ਉਹ ਇਹਨਾਂ ਲੁਚਿਆਂ ਸਾਧਾ ਦਾ ਇੱਕ ਹੋਟਲ ਬਣਾਇਆ ਹੋਇਆ ਸੀ ਬਾਹਰ ਗੁਰੂ ਘਰ ਲਿਖਿਆ ਹੋਇਆ ਸੀ ਹੱਲੇ ਰੂਮ ਬਣੇ ਹੋਇਆ ਤੇ ਜਿਹੜੀਆਂ ਇਹਨਾਂ ਨੂੰ ਆਇਆ ਸੀ ਵੀ ਬਾਹਰ ਰੂਮ ਲੈਂਦੇ ਨੂੰ ਸ਼ਰਮ ਆਉਂਦੀ ਆ ਡੇਰੇ ਦੇ ਵਿੱਚ ਆ ਜਾਇਆ ਕਰੋ ਜਦੋਂ ਡੇਰੇ ਦਾ ਮੁੱਖੀ ਸਾਧਾ ਦੇ ਨਾਲ ਆ ਫੇਰ ਜੋ ਮਰਜੀ ਖੇ ਖਾਈ ਜਾਣ ਕਿਸੇ ਨੂੰ ਕੋਈ ਪਰਵਾਹ ਨਹੀਂ ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਲਾ ਪੜਦਾਂਗੇ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਸਿਨਿਆ ਹਾਲ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਬਾਬਾ ਬਲਜਿੰਦਰ ਸਿੰਘ ਦੇ ਮਾਮਲੇ ਨੂੰ ਲੈ ਕੇ ਭਾਈ ਅਮਰਤਪਾਲ ਸਿੰਘ ਮਹਿਰੋ ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੈ ਟਾ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਤਵਤ ਵਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੋਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ